ਨੇ ਪਿਆਇਆ ਹੈ ਤੇ ਮੋਤੀ ਰਾਮ ਨੇ ਪਿਆਇਆ ਹੈ। ਮਹਿੰਗਾ ਕਿਵੇਂ ਹੈ ਇਹ ਸੁਣ ਲਿਓ। ਬਾਬਾ ਮੋਤੀ ਰਾਮ ਜੀ ਬਾਬਾ ਜੱਥਾ ਸਿੰਘ ਜੀ ਸਨ, ਜੱਥਾ ਸਿੰਘ ਇਹ ਪੁੱਤ ਸੀ ਉਹਨਾਂ ਦੇ, ਤੇ ਗੁਰੂ ਘਰ ਦਾ ਪ੍ਰੇਮੀ ਸੀ ਜੱਥਾ ਸਿੰਘ ਨਾਂ ਸੀ ਪਿਤਾ ਇਹਨਾਂ ਦੇ, ਬੜੇ ਗੁਰਮੁਖ ਬੰਦੇ। ਇਹ ਮਹਿਰਿਆਂ ਦੇ ਘਰ ਦਾ ਜਨਮ। ਜਾਤਾਂ ਪਾਤਾਂ ਆਪਾਂ ਨਹੀਂ ਮੰਨਦੇ, ਪਰ ਉਸ ਬਰਾਦਰੀ ਨੂੰ ਭਾਗ ਲਾਏ ਆ ਇਹਨਾਂ ਨੇ, ਸੇਵਾ ਕਰਕੇ ਮਾਣ ਵਧਾਇਆ, ਉੱਚਿਆਂ ਕੀਤਾ, ਸਿਖਾਇਆ। ਪਿਆਰ ਕਰਨ ਵਾਲਾ ਕੋਈ ਵੀ ਹੋ ਸਕਦਾ, ਜਾਤ ਨਹੀਂ ਵੇਖਦਾ, ਪਿਆਰ ਕਰਨ ਵਾਲਾ ਪ੍ਰੇਮੀ ਕੋਈ ਵੀ ਹੋ ਸਕਦਾ, ਕਿਸੇ 'ਚ ਵੀ ਪ੍ਰੇਮ ਦੀ ਕਣੀ ਆ ਸਕਦੀ ਹੈ। ਤੇ ਬਾਬਾ ਮੋਤੀ ਰਾਮ ਜੀ ਅਠਾਰਾਂ ਸਾਲ ਦੇ ਸੀ ਜਦੋਂ ਵਜੀਦੇ ਦੀ ਸੇਵਾ 'ਚ ਆਏ ਸੀ। ਧਿਆਨ ਨਾਲ ਸੁਣਿਓ, ਵਜੀਦ ਖਾਨ ਦੀ ਡਿਊਟੀ ਕਰਨ ਲੱਗੇ ਸੂਬਾ ਸਰਹੰਦ, ਸਰਹੰਦ ਵਿੱਚ ਡਿਊਟੀ ਕਰਦੇ ਸੀ ਅਠਾਰਾਂ ਸਾਲ ਦੇ। ਚਾਲੀ ਸਾਲ ਦੀ ਉਮਰ ਹੋ ਗਈ, ਬਾਈ ਸਾਲ ਹੋ ਗਏ ਡਿਊਟੀ ਕਰਦਿਆਂ। ਵਿਆਹੇ ਹੋਏ ਨੇ, ਘਰ ਵਾਲੀ ਦਾ ਨਾਂ ਹੈ ਬੀਬੀ ਭੋਲੀ ਤੇ ਪੁੱਤ ਇੱਕ ਹੈ ਜਿਹਦਾ ਨਾਂ ਹੈ ਨਰੈਣਾ। ਇੱਕ ਪੁੱਤ ਹੈ ਨਰੈਣਾ। ਪਿਤਾ ਚੜ੍ਹਾਈ ਕਰ ਗਏ ਹੈ, ਬੁੱਢੜੀ ਮਾਂ ਹੈ ਘਰ 'ਚ, ਇੱਕ ਆਪ ਹੈ, ਇੱਕ ਘਰ ਵਾਲੀ ਹੈ, ਇੱਕ ਪੁੱਤ ਹੈ। ਇੰਨੇ ਹੀ ਜੀ ਨੇ ਘਰ ਦੇ, ਚਾਰ। ਤੇ ਬਾਬਾ ਮੋਤੀ ਰਾਮ ਦਾ ਘਰ ਵੀ ਉੱਥੇ ਹੀ ਹੈ ਸਰਹੰਦ। ਤੇ ਡਿਊਟੀ ਪਤਾ ਕੀ ਹੈ? ਹਿੰਦੂ ਕੈਦੀ ਨੇ ਜਿਹੜੇ ਹਿੰਦੂ ਕੈਦੀ, ਮੁਸਲਮਾਨ ਕੈਦੀਆਂ ਦਾ ਖਾਣਾ ਕੋਈ ਹੋਰ ਬਣਾਉਂਦਾ ਹੈ। ਸਰਹੰਦ ਵਿੱਚ ਜਿਹੜੇ ਹਿੰਦੂ ਕੈਦੀ ਕੈਦ ਹੁੰਦੇ ਸੀ ਉਹਨਾਂ ਨੂੰ ਰੋਟੀ ਖਵਾਉਣੀ, ਰੋਟੀ ਬਣਾਉਣੀ, ਖਾਣਾ ਬਣਾਉਣਾ, ਉਹਨਾਂ ਨੂੰ ਰੋਟੀ ਖਵਾਉਣੀ। ਮੋਤੀ ਰਾਮ ਜੀ ਨੂੰ ਦੱਸਿਆ, ਬਾਬਾ ਮੋਤੀ ਰਾਮ ਅੱਜ ਤਿੰਨ ਕੈਦੀ ਨਵੇਂ ਆਏ ਐ। ਕਹਿੰਦਾ ਸਾਰਾ ਘੁੰਮ ਕੇ ਆਇਆ, ਗੇੜੇ ਦੇ ਕੇ ਆਇਆ, ਮੈਂ ਤੇ ਕਿਤੇ ਨਹੀਂ ਵੇਖੇ। ਸਾਰੀ ਜੇਲ੍ਹ ਵਿੱਚ ਗਿਆ, ਸਾਰੀਆਂ ਕੋਠੜੀਆਂ 'ਚ ਗਿਆ, ਸਾਰਿਆਂ ਨੂੰ ਖਾਣਾ ਖਵਾ ਕੇ ਆਇਆ, ਕਿਹੜੇ ਕੈਦੀ ਨਵੇਂ ਆਏ ਐ? ਉਹ ਗਿਆਰਾਂ ਪੋਹ ਸੀ। ਕਹਿਣ ਲੱਗੇ ਕੈਦੀ ਆਏ ਐ, ਇੱਥੇ ਕੈਦ ਨਹੀਂ ਕੀਤੇ। ਕਹਿੰਦੇ ਕਿੱਥੇ ਕੈਦ ਕੀਤੇ ਐ? ਕਹਿੰਦੇ ਠੰਡੇ ਬੁਰਜ 'ਚ ਕੈਦ ਨੇ, ਉੱਤੇ ਜਾਣਾ ਪੈਣਾ। ਤੇ ਫਿਰ ਬਾਬਾ ਮੋਤੀ ਰਾਮ ਜੀ।